ਦੂਸਰਾ ਕੁਰਿੰਥੀਆਂ 4 ਅਧਿਆਇ 5 ਤੋਂ 11। ਕਿਉਂ ਜੋ ਅਸੀਂ ਆਪਣਾ ਨਹੀਂ, ਸਗੋਂ ਮਸੀਹ ਯਿਸੂ ਦਾ ਪ੍ਰਚਾਰ ਕਰਦੇ ਹਾਂ, ਭਈ ਉਹ ਪ੍ਰਭੂ ਹੈ, ਅਤੇ ਅਸੀਂ ਆਪ ਯਿਸੂ ਦੇ ਨਿਮਿਤ ਤੁਹਾਡੇ ਦਾਸ ਹਾਂ। ਕਿਉਂ ਜੋ ਪਰਮੇਸ਼ਰ, ਜਿਹਨੇ ਆਖਿਆ ਸੀ, ਜੋ ਹਨੇਰਿਓਂ ਚਾਨਣ ਚਮਕੇ, ਉਹ ਸਾਡਿਆਂ ਮਨਾਂ ਵਿੱਚ ਚਮਕਿਆ, ਭਈ ਪਰਮੇਸ਼ਰ ਦੇ ਤੇਜ ਦਾ ਗਿਆਨ ਮਸੀਹ ਦੇ ਮੁਖ ਵਿੱਚ ਪ੍ਰਕਾਸ਼ ਕਰੇ। ਪਰ ਇਹ ਖਜ਼ਾਨਾ ਸਾਡੇ ਕੋਲ ਮਿੱਟੀ ਦੇ ਭਾਂਡਿਆਂ ਵਿੱਚ ਹੈ। ਖਜ਼ਾਨਾ ਕਿੱਥੇ ਆ? ਮਿੱਟੀ ਦੇ ਭਾਂਡਿਆਂ 'ਚ। ਕੌਣ ਆ ਮਿੱਟੀ ਦੇ ਭਾਂਡੇ? ਅਸੀਂ ਮਿੱਟੀ ਦੇ ਭਾਂਡੇ ਆ, ਪਰ ਖਾਲੀ ਭਾਂਡੇ ਨਹੀਂ, ਬਲਕਿ ਇੱਕ ਮਹਾਨ ਖਜ਼ਾਨਾ ਜਿਹੜਾ ਇਹਨਾਂ ਮਿੱਟੀ ਦੇ ਭਾਂਡਿਆਂ 'ਚ ਪਿਆ ਹੋਇਆ ਹੈ। ਔਰ ਸ਼ੈਤਾਨ ਸਦਾ ਹੀ ਭਾਂਡੇ ਨੂੰ ਤੋੜ ਸਕਦਾ ਆ, ਖਜ਼ਾਨੇ ਨੂੰ ਨਹੀਂ ਲੈ ਸਕਦਾ। ਬ੍ਰੈਨਹਮ ਨੇ ਕਿਹਾ, ਜਦੋਂ ਖੁਦਾ ਨੇ ਆਦਮ ਨੂੰ ਕਿਹਾ ਸੀ, "ਤੂੰ ਮਿੱਟੀ ਚੋਂ ਨਿਕਲਿਆ, ਮਿੱਟੀ ਚੋਂ ਜਾਏਗਾ," ਉਹਨੇ ਕਿਹਾ, ਉਹਨੇ ਸਰੀਰ ਨੂੰ ਕਿਹਾ ਏ, ਪ੍ਰਾਣ ਨੂੰ ਨਹੀਂ। ਤੋ ਸ਼ੈਤਾਨ ਸਾਡੀ ਬਾਹਰ ਦੀ ਇਨਸਾਨੀਅਤ ਤੇ ਹਮਲਾ ਕਰ ਸਕਦਾ ਹੈ, ਅੰਦਰੂਨੀ ਤੇ ਨਹੀਂ। ਮਿੱਟੀ ਦੇ ਭਾਂਡਿਆਂ 'ਚ ਖਜ਼ਾਨਾ ਹੈ ਉਹ, ਤਾਂ ਜੋ ਇਸ ਸਮਰੱਥਾ ਦਾ ਅਤ ਵੱਡਾ ਮਹਾਤਮ ਪਰਮੇਸ਼ਰ ਦੇ ਵੱਲੋਂ, ਨਾ ਸਾਡੀ ਵੱਲੋਂ ਮਾਲੂਮ ਹੋਵੇ। ਅਸੀਂ ਸਭ ਪਾਸਿਓਂ ਕਸ਼ਟ ਵਿੱਚ ਹਾਂ, ਪਰ ਮਿੱਧੇ ਨਹੀਂ ਗਏ। ਸੁਣਿਆ? ਅਸੀਂ ਸਭ ਪਾਸਿਓਂ ਕਸ਼ਟ ਵਿੱਚ ਹਾਂ, ਪਰ ਮਿੱਧੇ ਨਹੀਂ ਗਏ। ਕਿਉਂ? ਕਸ਼ਟ ਬਹੁਤ ਸੀਗੇ, ਪਰ ਕੋਈ ਚੀਜ਼ ਸਾਡੇ ਅੰਦਰ ਸੀ ਜਿਹਨੇ ਮਿੱਧਣ ਨਹੀਂ ਦਿੱਤਾ। ਦੁਬਿਧਾ ਵਿੱਚ ਹਾਂ, ਪਰ ਹੱਦੋਂ ਵੱਧ ਨਹੀਂ ਸਤਾਏ ਜਾਂਦੇ, ਪਰ ਇਕੱਲੇ ਨਹੀਂ ਛੱਡੇ ਜਾਂਦੇ। ਡੇਗੇ ਜਾਂਦੇ ਹਾਂ, ਪਰ ਨਾਸ਼ ਨਹੀਂ ਹੁੰਦੇ। ਕਿੰਨੇ ਹੱਥ ਉਠਾ ਕੇ ਆਮੀਨ ਕਹਿ ਸਕਦੇ? ਅਸੀਂ ਡੇਗੇ ਜਾਂਦੇ ਹਾਂ, ਪਰ ਨਾਸ਼ ਨਹੀਂ ਹੁੰਦੇ। ਉਹ ਲੂਤ ਦੀ ਬੀਵੀ ਨੂੰ ਯਾਦ ਕਰੋ, ਡਿੱਗ ਗਈ ਤੇ ਨਾਸ਼ ਵੀ ਹੋਈ। ਸਾਮਰੀ ਡਿੱਗੀ, ਪਰ ਉਹ ਨਾਸ਼ ਨਹੀਂ ਹੋਈ। ਆਮੇਨ। ਕਿਉਂਕਿ ਸਾਮਰੀ ਦੇ ਅੰਦਰ ਅੰਦਰੂਨੀ ਇੱਕ ਇਨਸਾਨੀਅਤ, ਖੁਦਾ ਨੇ ਆਪਣਾ ਬੀਜ ਰੱਖਿਆ ਹੋਇਆ ਸੀਗਾ। ਬਾਈਬਲ ਬਿਆਨ ਕਰਦੀ ਜ਼ਬੂਰਾਂ 'ਚ, ਅਸੀਂ ਡਿੱਗੇ ਪਰ ਉੱਠ ਖੜੇ ਹੋਏ, ਉਹ ਡਿੱਗੇ ਤੇ ਉਹ ਨਾਸ਼ ਹੋ ਗਏ। ਅਸੀਂ ਯਿਸੂ ਦੇ ਮਰਨ ਨੂੰ ਆਪਣੀ ਦੇਹ ਵਿੱਚ ਸਦਾ ਲਈ ਫੇਰਦੇ ਹਾਂ, ਤਾਂ ਜੋ ਯਿਸੂ ਦਾ ਜੀਵਨ ਵੀ ਸਾਡੀ ਦੇਹ ਵਿੱਚ ਪ੍ਰਗਟ ਹੋਵੇ। ਕਿਉਂਕਿ ਅਸੀਂ ਜੋ ਜਿਉਂਦੇ ਹਾਂ, ਸੋ ਨਿਤ ਯਿਸੂ ਦੇ ਨਿਮਿਤ ਮੌਤ ਦੇ ਹੱਥ ਫੜਵਾਏ ਜਾਂਦੇ ਹਾਂ, ਵੀ ਯਿਸੂ ਦਾ ਜੀਵਨ ਵੀ ਸਾਡੇ ਮਰਨਹਾਰ ਸਰੀਰ ਵਿੱਚ ਪ੍ਰਗਟ ਹੋਵੇ। ਆਮੇਨ। ਯਿਸੂ ਦਾ ਜੀਵਨ ਪ੍ਰਗਟ ਕਿੱਥੇ ਹੋਣਾ? ਇਹਨਾਂ ਮਰਨਹਾਰ ਦੇਹੀਆਂ ਦੇ ਵਿੱਚ ਹੀ। ਕਿੰਨੇ ਆਮੀਨ ਕਹਿ ਸਕਦੇ ਆ? ਦੂਸਰਾ ਕੁਰਿੰਥੀਆਂ 6 ਅਧਿਆਇ 3 ਤੋਂ 10।
6 ਅਧਿਆਇ 3 ਤੋਂ 10, ਮੈਂ ਖਤਮ ਕਰਨ ਲੱਗਾ ਵਾ ਥੋੜੀ ਦੇਰ ਤੱਕ। ਆਮੇਨ। ਮਿਲ ਗਿਆ ਜੀ? ਉਹਨੇ ਕਿਹਾ, ਅਸੀਂ ਕਿਸੇ ਗੱਲ ਵਿੱਚ ਠੋਕਰ ਨਹੀਂ ਖਵਾਉਂਦੇ ਭਈ ਕਿਤੇ ਇਸ ਸੇਵਕਾਈ ਉੱਤੇ ਹਰਫ ਨਾ ਆਵੇ, ਪਰ ਜਿਵੇਂ ਪਰਮੇਸ਼ਰ ਦੇ ਸੇਵਕਾਂ ਦੇ ਯੋਗ ਹੈ, ਤਿਵੇਂ ਹਰ ਇੱਕ ਗੱਲ ਤੋਂ ਆਪਣੇ ਲਈ ਪ੍ਰਮਾਣ ਦਿੰਦੇ ਹਾਂ, ਜਾਂ ਵੱਡੇ ਸਹਾਰੇ ਤੋਂ, ਬਿਪਤਾ ਤੋਂ, ਥੁੜਾਂ ਤੋਂ, ਤੰਗੀਆਂ ਤੋਂ, ਕੋਰੜੇ ਖਾਣ ਤੋਂ, ਕੈਦ ਤੋਂ, ਘਮਸਾਨਾਂ ਤੋਂ, ਮਿਹਨਤਾਂ ਤੋਂ, ਉਨੀਂਦਿਆਂ ਤੋਂ, ਫਾਕਿਆਂ ਤੋਂ, ਨਿਰਮਲਤਾਈ ਤੋਂ, ਗਿਆਨ ਤੋਂ, ਧੀਰਜ ਤੋਂ, ਦਿਆਲਗੀ ਤੋਂ, ਪਵਿੱਤਰ ਆਤਮਾ ਤੋਂ, ਨਿਸ਼ਕਪਟ ਪ੍ਰੇਮ ਤੋਂ, ਸਚਾਈ ਦੇ ਵਚਨ ਤੋਂ, ਪਰਮੇਸ਼ਰ ਦੀ ਸਮਰੱਥਾ ਤੋਂ, ਧਰਮ ਦਿਆਂ ਸ਼ਸਤਰਾਂ ਨਾਲ ਜਿਹੜੇ ਸੱਜੇ ਖੱਬੇ ਹਨ, ਪੱਤ ਅਤੇ ਬੇਪੱਤੀ ਨਾਲ, ਅਪਜਸ ਅਤੇ ਜਸ ਨਾਲ, ਛੱਲੀਆਂ ਜਿਹੇ ਪਰ ਸੱਚੇ ਹਾਂ, ਅਣਜਾਤਿਆਂ ਜਿਹੇ ਪਰ ਉਜਾਗਰ ਹਾਂ, ਮਰਨਾਊ ਜਿਹੇ ਪਰ ਵੇਖੋ ਜਿਉਂਦੇ ਹਾਂ, ਤਾੜੇ ਜਾਂਦਿਆਂ ਜਿਹੇ ਪਰ ਜਾਨੋਂ ਨਹੀਂ ਵਾਰੇ ਜਾਂਦੇ, ਉਦਾਸਾਂ ਜਿਹੇ ਪਰ ਸਦਾ ਆਨੰਦ ਕਰਦੇ ਹਾਂ। ਇਹ ਕੀ ਹੈ? ਉਦਾਸ ਵੀ ਤੇ ਆਨੰਦ ਵੀ। ਨਿਰਧਨਾਂ ਜਿਹੇ ਪਰ ਬਹੁਤਿਆਂ ਨੂੰ ਧਨੀ ਬਣਾਉਂਦੇ ਹਾਂ। ਪੱਲਿਓਂ ਸੱਖਣੇ ਜਿਹੇ ਪਰ ਸਭੋ ਕੁਝ ਦੇ ਮਾਲਕ ਹਾਂ। ਕਿੰਨੇ ਸਮਝੇ ਆ? ਪੱਲਿਓਂ ਸੱਖਣੇ, ਇਹ ਬਾਹਰੀ ਇਨਸਾਨੀਅਤ ਆ, ਸਭ ਕੁਝ ਦੇ ਮਾਲਕ, ਇਹ ਅੰਦਰਲੀ ਇਨਸਾਨੀਅਤ ਹੈ। ਸੋ ਇਹ ਬਾਹਰ ਦਾ ਸੱਖਣਾਪਨ ਖਤਮ ਹੋ ਜਾਏਗਾ ਇੱਕ ਦਿਨ, ਇਹ ਅੰਦਰਲੀ ਇਨਸਾਨੀਅਤ ਬਾਹਰਲੀ ਨੂੰ ਜਿੱਤ ਲਏਗੀ। ਇੱਕ ਬੰਦਾ ਕਹਿ ਰਿਹਾ, ਪੱਲਿਓਂ ਸੱਖਣੇ ਆ, ਜੇਬਾਂ 'ਚ ਕੁਛ ਨਹੀਂ ਹੈ ਸਾਡੇ, ਸਾਡੇ ਕੋਲ ਬੈਂਕ ਬੈਲੈਂਸ ਨਹੀਂ, ਪਰ ਫਿਰ ਵੀ ਅਸੀਂ ਅੱਧੇ ਕੁ ਦੇ ਨਹੀਂ। ਸਭ ਕੁਝ ਕੀ? ਧਰਤੀ ਸਾਡੀ, ਸਵਰਗ ਸਾਡਾ, ਹਜ਼ਾਰ ਸਾਲਾ ਰਾਜ ਸਾਡਾ, ਥਿਓਫੈਨੀ ਸਰੀਰ ਸਾਡੇ, ਸਵਰਗਦੂਤ ਸਾਡੇ, ਸਿੰਘਾਸਨ ਸਾਡੇ। ਆਮੇਨ। ਉਹ ਤਾਜ ਸਾਡਾ। ਪੱਲਿਓਂ ਸੱਖਣੇ ਜੇ, ਪਰ ਸਭ ਕੁਝ ਦੇ ਮਾਲਕ ਆ। ਇਹ ਕੌਣ ਕਹਿ ਸਕਦਾ? ਇੱਕ ਦੋਹਰਾ ਪ੍ਰਾਣੀ। ਆਮੇਨ। ਕਿੰਨਾ ਸ਼ਾਨਦਾਰ ਆ। ਇਸੇ ਦੀ 4 ਦੀ 16 ਤੇ 18। ਦੂਸਰਾ ਕੁਰਿੰਥੀਆਂ 4:16 ਤੋਂ 18। ਇਸ ਕਾਰਨ ਅਸੀਂ ਹੌਸਲਾ ਨਹੀਂ ਹਾਰਦੇ, ਸਗੋਂ ਭਾਵੇਂ ਸਾਡੀ ਬਾਹਰਲੀ ਇਨਸਾਨੀਅਤ ਨਾਸ਼ ਹੁੰਦੀ ਜਾਂਦੀ ਹੈ, ਹੋ ਰਹੀ ਹੈ ਨਾ, ਤਾਂ ਕਿਸੇ ਦੀ ਅੱਖਾਂ ਕਮਜ਼ੋਰ ਪੈ ਰਹੀਆਂ, ਕਿਸੇ ਦੇ ਵਾਲ ਚਿੱਟੇ ਹੋ ਰਹੇ, ਕਿਸੇ ਦੀ ਹਾਰਟ ਬੀਟ ਵਧਣ ਲੱਗ ਪਈ, ਆਮੇਨ, ਬੀਪੀ ਵਧਣ ਲੱਗ ਪਿਆ, ਸ਼ੂਗਰ ਹੋ ਗਈ, ਹੋਰ ਕਈ ਖਰਾਬੀਆਂ ਆਉਣ ਲੱਗ ਪਈਆਂ, ਪਰ ਚਿੰਤਾ ਕਰਨ ਦੀ ਲੋੜ ਨਹੀਂ ਹੈ। ਉਹ ਪੌਲੁਸ ਦੇ ਬਾਰੇ ਮੈਂ ਸੁਣਿਆ, ਇਤਿਹਾਸ ਇਹ ਦੱਸਦਾ ਕਿ ਉਹਦੇ ਇੰਨੇ ਕੁ ਪਿੱਠ 'ਚ ਲੱਗ ਚੁੱਕੀਆਂ ਸੀ ਕਿ ਉਹ ਸਿੱਧਾ ਚੱਲ ਵੀ ਨਹੀਂ ਸਕਦਾ ਸੀ।
ਕਿਉਂਕਿ ਉਹਨੇ ਪੰਜ ਵਾਰ 39 39 ਕੋੜੇ ਖਾਧੇ, ਤਿੰਨ ਵਾਰ ਬੈਂਤਾਂ ਦੀ ਮਾਰ ਖਾਧੀ। ਇਹਨੂੰ ਕਹਿੰਦੇ ਅਸਲੀ ਇਸ਼ਕ, ਜਿਹੜਾ ਉਹਨੇ ਯੀਸ਼ੂ ਮਸੀਹ ਦੇ ਨਾਲ ਕੀਤਾ। ਅੱਜ ਉਹੀ ਪੌਲੁਸ ਸਿਤਾਰਾ ਆ ਪਹਿਲੇ ਯੁੱਗ ਦਾ, ਅੱਜ ਉਹ ਇੰਨਾ ਸਿੱਧਾ ਚੱਲ ਵੀ ਨਹੀਂ ਸਕਦਾ ਸੀ, ਦੱਸਦੇ ਕਿ ਇੰਨਾ ਉਹ ਮਾਰ ਖਾ ਚੁੱਕਿਆ ਸੀਗਾ। ਪਰ ਉਹਨੇ ਕਿਹਾ ਜੀ, ਹੌਸਲਾ ਨਹੀਂ ਹਾਰਦੇ, ਸਗੋਂ ਭਾਵੇਂ ਸਾਡੀ ਬਾਹਰਲੀ ਇਨਸਾਨੀਅਤ ਨਾਸ਼ ਹੁੰਦੀ ਜਾਂਦੀ ਹੈ, ਪਰ ਅੰਦਰਲੀ ਇਨਸਾਨੀਅਤ ਦਿਨੋਂ ਦਿਨ ਨਵੀਂ ਹੁੰਦੀ ਜਾਂਦੀ ਹੈ। ਸੋ ਮੈਂ ਵੀ ਇੱਥੇ ਕਹਿ ਸਕਦਾ, ਭਾਵੇਂ ਬਾਹਰਲੀ ਇਨਸਾਨੀਅਤ ਤੇ ਵੈਰੀ ਸ਼ੈਤਾਨ ਜਿੰਨੇ ਮਰਜ਼ੀ ਹਮਲੇ ਕਰੀ ਜਾਏ, ਪਰ ਮੇਰੀ ਅੰਦਰਲੀ ਇਨਸਾਨੀਅਤ ਦਿਨੋਂ ਦਿਨ ਨਵੀਂ ਹੁੰਦੀ ਜਾ ਰਹੀ ਹੈ। ਕਿਉਂ ਜੋ ਸਾਡਾ ਹੌਲਾ ਜਿਹਾ ਕਸ਼ਟ ਜਿਹੜਾ ਛਿਨ ਭਰ ਦਾ ਹੀ ਹੈ, ਸਗੋਂ ਅਤ ਭਾਰੀ ਅਤੇ ਸਦੀਪਕ ਵਡਿਆਈ ਨੂੰ ਸਾਡੇ ਲਈ ਤਿਆਰ ਕਰਦਾ ਹੈ। ਅਸੀਂ ਦਿਸਣ ਵਾਲੀਆਂ ਵਸਤਾਂ ਨੂੰ ਤਾਂ ਨਹੀਂ, ਸਗੋਂ ਅਣਡਿੱਠ ਵਸਤਾਂ ਵੱਲ ਧਿਆਨ ਕਰਦੇ ਹਾਂ। ਅਸੀਂ ਦਿਸਣ ਵਾਲੀਆਂ ਵਸਤਾਂ ਤੇ ਨਹੀਂ, ਅਣਡਿੱਠ ਵਸਤਾਂ। ਇਹ ਅਣਡਿੱਠ ਵਸਤਾਂ ਨੂੰ ਅਣਡਿੱਠ ਬੀਜ ਵੇਖਦਾ ਹੈ। ਉਹ ਫਿਰ ਉਹਨੇ ਕਿਹਾ, ਜਿਹੜੀਆਂ ਬਾਹਰ ਚੀਜ਼ਾਂ ਲੱਭਦੀਆਂ ਨਾ, ਜੋ ਵੀ ਲੱਭਦਾ, ਸਭ ਨਾਸ਼ ਹੋ ਜਾਏਗਾ, ਸਭ ਨਾਸ਼ ਹੋ ਜਾਏਗਾ। ਅਨੰਤ ਤੱਕ ਉਹਨੇ ਰਹਿਣਾ ਜਿਹੜਾ ਦਿਖਾਈ ਨਹੀਂ ਦੇ ਰਿਹਾ। ਅੱਜ ਸਾਦਗੀ, ਪਵਿੱਤਰਤਾਈ, ਮਸੀਹੀਅਤ ਦਿਖਾਈ ਨਹੀਂ ਦੇ ਰਹੀ, ਪਰ ਕਾਇਮ ਇਹਨੇ ਹੀ ਰਹਿਣਾ ਹੈ। ਕਹਿੰਦਾ, ਬਾਹਰਲੀ ਸਾਡੀ ਨਾਸ਼ ਹੋ ਰਹੀ ਹੈ, ਪਰ ਅੰਦਰਲੀ, ਕਿੰਨਿਆਂ ਦੇ ਨਾਲ ਇਹ ਤਜਰਬਾ ਹੋ ਰਿਹਾ? ਬਾਹਰਲੀ ਨਾਸ਼ ਹੁੰਦੀ ਜਾ ਰਹੀ ਹੈ, ਪਰ ਅੰਦਰਲੀ ਦਿਨੋਂ ਦਿਨ ਨਵੀਂ ਹੁੰਦੀ ਜਾ ਰਹੀ ਹੈ। ਆਪਣਾ ਵੀ ਇਹੀ ਪੱਲਿਓਂ ਹੀ ਸਕਣੇ ਆ। ਬਾਹਰੋਂ ਲੱਗਦਾ ਵਿਹਲੜ ਹੀ ਹੈ, ਐਵੇਂ ਲੱਗੇ ਆ, ਪਰ ਉਹ ਨਹੀਂ ਜਾਣਦੇ। ਕਈ ਵਾਰ ਲੋਕ ਨੇ, ਤੂੰ ਫਿਰ ਕਿਉਂ ਬਿਮਾਰ, ਤੇਰਾ ਕਿਉਂ ਬੀਪੀ ਵੱਧਦਾ, ਤੇਰੀ ਕਿਉਂ ਇਹ ਸਮੱਸਿਆ? ਇਹ ਬਾਹਰੀ ਹੈ। ਇੱਕ ਦਿਨ ਅੰਦਰਲਾ ਬਾਹਰੀ ਨੂੰ ਜਿੱਤ ਲਏਗਾ। ਔਰ ਇਹ ਆਪਣੇ ਕੰਮ 'ਚ ਹੈ। ਕਿੰਨੇ ਆਮੀਨ ਕਹਿ ਸਕਦੇ ਆ? ਆਮੀਨ। ਇੱਕ ਲੜਾਈ ਚੱਲ ਰਹੀ ਹੈ। ਹਾਲੇਲੂਇਆ। ਬਾਹਰ ਦਾ ਜ਼ੋਰ ਲਗਾ ਰਿਹਾ ਆ, ਪਰ ਕੀ ਬਾਈਬਲ ਨਹੀਂ ਕਹਿੰਦੀ, ਜੋ ਤੁਹਾਡੇ ਵਿੱਚ ਹੈ, ਉਹਦੇ ਨਾਲੋਂ ਵੱਡਾ ਹੈ ਜੋ ਸੰਸਾਰ ਦੇ ਵਿੱਚ ਹੈ? ਵਿੱਚ ਕਿੱਥੇ? ਪ੍ਰਾਣ 'ਚ। ਜਿਹਦੇ ਪ੍ਰਾਣ 'ਚ ਖੁਦਾ ਦਾ ਬੀਜ ਹੈ, ਉਹ ਕਦੇ ਵੀ ਨਾਸ਼ ਨਹੀਂ ਹੋ ਸਕਦਾ। ਉਹ ਡਿੱਗ ਸਕਦਾ, ਉੱਠੇਗਾ। ਆਮੀਨ। ਉਹਨੂੰ ਨਿਚੋੜ ਦਿੱਤਾ ਜਾਏ, ਲਤਾੜ ਦਿੱਤਾ ਜਾਏ, ਕੁਛ ਵੀ ਉਹਦੇ ਸਰੀਰ ਨਾ ਹੋ ਜਾਏ। ਉਹ ਭੈਣ ਭਰਾਵੋ, ਲਾਜ਼ਰ ਦੇ ਸਰੀਰ ਨੂੰ ਬਿਮਾਰੀ ਨੇ ਕਿੰਨਾ ਖਤਮ ਕਰ ਦਿੱਤਾ ਸੀ। ਸਾਮਰੀ ਨੂੰ ਗੁਨਾਹ ਨੇ ਕਿੰਨਾ ਨਿਚੋੜ ਦਿੱਤਾ ਹੋਇਆ ਸੀ। ਪਰ ਫਿਰ ਵੀ ਇੱਕ ਦਿਨ ਅੰਦਰਲੀ ਇਨਸਾਨੀਅਤ ਦੇ ਨਾਲ ਖੁਦਾ ਦਾ ਟਾਕਰਾ ਹੋਇਆ। ਇੱਕ ਦਿਨ ਇਹ ਅਵਿਨਾਸ਼ੀ ਨਾਸ਼ਵਾਨ ਨੂੰ ਜਿੱਤ ਲਏਗਾ। ਕਿੰਨੇ ਆਮੀਨ ਕਹਿ ਸਕਦੇ? ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ।